ਹਾਂਜੀ, ਕਟਰ ਪਾਉਂਦੇ ਨੇ, ਚੱਲਦੇ ਆਂ ਤੇ ਸਹੌਲੀ ਨੂੰ ਮਸ਼ੀਨ ਲੈ ਕੇ, ਉੱਥੇ ਆਪਾਂ ਨੇ ਆਪਣੀ 1509 ਵੱਢਣੀ ਆ। ਬਹਿ ਗਏ, ਰੈਡੀ ਹੋ ਗਏ ਤੇ ਚੱਲਦੇ ਆਂ ਲੈ ਕੇ ਮਸ਼ੀਨ। ਕਟਰ ਪਾ ਰਹੇ ਨੇ ਬੰਦੇ। ਆ ਦੇਖੋ, ਆ ਗਿਆ ਜੱਸਾ ਬਾਈ। ਆ ਜਾ, ਆ ਜਾ, ਆ ਜਾ। ਹਾਂਜੀ, ਪਹੁੰਚ ਗਏ ਤੀ ਸਹੌਲੀ ਤੇ ਦੂਸਰੀ ਮਸ਼ੀਨ ਚੱਲ ਰਹੀ ਤੀ। ਆ ਦੇਖੋ, ਚੱਲਦੀ ਆ 1509 ਤੇ। ਮੌਸਮ ਅੱਜ ਖਰਾਬ ਹੋਇਆ ਵਾ ਮਿੱਤਰੋ, ਉੱਪਰ ਬਹੁਤ ਜ਼ਿਆਦਾ ਬੱਦਲ ਆ। ਤੇ ਪਹਿਲਾਂ ਇਹ ਖੜੀ ਤੀ ਆਪਣੀ, ਸਾਰਾ ਝੋਨਾ ਤੇ ਵਿਛ ਗਿਆ। ਦੇਖ ਲਓ, ਇਹ 1509 ਨੂੰ ਬਿਮਾਰੀ ਹੋਇਆ, ਜਿੱਦਣ ਵੱਢਣੀ ਆ 2 ਦਿਨ ਪਹਿਲਾਂ ਬੈਠ ਜਾਂਦਾ। ਬਹੁਤ ਵਧੀਆ ਖੜਾ ਤੀ ਸਾਰਾ ਹੀ ਪਲਾਟ ਤੇ ਜਮਾਂ ਹੀ ਉਲਝ ਗਿਆ। ਬਹੁਤ ਹੌਲੀ ਹੌਲੀ ਚਲਾ ਰਿਹਾ, ਸਲੋ ਤੇ। ਡਬਲ ਥ੍ਰੈਸ਼ਰ ਚੱਲਦੀ ਆ, 23 ਮਾਡਲ। ਤੇ ਆਪਾਂ ਫਲੈਟ ਬਦਲਿਆ, ਫਲੈਟ ਥੋੜੀ ਜਿਹੀ ਖਿਚਾਈ ਘੱਟ ਕਰਦਾ ਸੀ, ਨਵਾਂ ਪਾਇਆ ਤੇ ਲੱਗਦੇ ਆ ਚਲਾਉਣ। ਕਰੋ ਚੈੱਕ ਐਸਐਮਐਸ ਦੀ ਵਢਾਈ ਤੇ ਪੂਰੀ ਖੰਡਾਈ ਦੇਖੋ, ਸਾਰਾ ਐਨ ਪੱਧਰ ਕਰਿਆ ਪਿਆ। ਇੱਧਰ ਦੇਖੋ, ਐਨ ਤੁਹਾਡੇ ਸਾਹਮਣੇ ਹੀ ਆ, ਲਓ, ਜਮਾ ਪੱਧਰ ਕਰਿਆ ਪਿਆ। ਥੱਲਿਓਂ ਵਢਾਈ ਹੋ ਰਹੀ ਆ ਤੇ ਜਿਵੇਂ ਆਪਣੇ ਮੁਲਾਜ਼ਮ ਭਈਏ ਕਰਦੇ ਹੁੰਦੇ ਨੇ, ਆਹ ਦੇਖੋ, ਐਨ ਪੱਧਰ ਕਰਿਆ ਪਿਆ ਪਲਾਟ ਇੱਕ ਸਾਰ। ਮਿੱਤਰੋ, ਆਪਾਂ ਵੀ ਚਲਾਤੀ। ਬਹੁਤ ਧਿਆਨ ਨਾਲ ਵੱਢਣ ਵਾਲੀ ਫਸਲ ਆ, ਜਮਾ ਪ੍ਰੈਸ ਹੋਈ ਪਈ ਆ। ਇੰਨੇ ਕੁ ਚੱਕਰਾਂ ਤੇ ਚੱਲੀ ਜਾਂਦੀ ਆ ਮਿੱਤਰੋ। ਯੂਰੀਏ ਵਾਲਾ ਇੰਜਣ ਹੈ ਇਹਦੇ 'ਚ ਤੇ ਮਗਰ ਚੱਲਦਾ, ਐਸਐਮਐਸ ਦਿਖਾ ਰਿਹਾ ਤੇ ਦੂਸਰੀ ਵੀ ਚੱਲਦੀ ਆ, ਉਹ ਲਓ। ਇੱਕ ਉਹ ਘੋਰੇ 'ਚ ਚਲਾਈਆਂ ਵੀਆਂ ਨੇ, ਦੂਸਰਾ ਘੇਰਾ ਬਾਅਦ 'ਚ ਵੱਢਾਂਗੇ। ਆ ਦੇਖੋ, ਇਹ ਵੀ ਡਿੱਗਿਆ ਪਿਆ। ਕੱਢਤਾ ਟੈਂਕ ਪਹਿਲਾ।
ਜੱਸਾ ਚਲਾ ਰਿਹਾ ਤੇ ਮਗਰ ਕਾਲਾ ਚਲਾਊਗਾ, ਲੱਡੂ ਨੂੰ ਛੱਡੂਗਾ ਚਾਹ ਪੀਣ ਨੂੰ। ਪਹਿਲਾਂ ਲੱਡੂ ਚਲਾਉਂਦਾ ਸੀ ਮਗਰਲੀ ਨੂੰ। ਲਓ ਜੀ, ਹੋ ਗਏ ਬੰਦੇ ਸ਼ਿਫਟ। ਲਓ ਜੀ, ਦੋਹੇ ਮਸ਼ੀਨਾਂ ਦਾਣੇ ਪਾਉਣ ਆ ਗਈਆਂ। SMS ਤਾਂ ਚੂਰਾ ਪੂਰਾ ਵਧੀਆ ਕਰਦਾ, ਓਕੇ ਆ ਰਿਪੋਰਟ, ਕੋਈ ਦਾਣੇ ਦੀ ਸ਼ਿਕਾਇਤ ਨਹੀਂ, ਟੋਟੇ ਦੀ ਸ਼ਿਕਾਇਤ ਨਹੀਂ। ਦੂਏ ਪਲਾਟ 'ਚ ਵੜ ਗਏ ਇਹਦੇ 'ਚ। ਇਹ ਨਵੇਂ ਬੀ ਦਾ ਕਮਾਲ ਦੇਖੋ, ਕਹਿੰਦੇ ਦੁਕਾਨਾਂ ਤੋਂ ਬੀ ਲੈਣਾ ਚਾਹੀਦਾ। ਲਓ, ਕਿੰਨੇ ਰਲਾ ਵਿੱਚ ਇਹਦੇ, ਬਹੁਤ ਜ਼ਿਆਦਾ। ਦੇਖੋ ਕਿਵੇਂ ਚਮਕਦਾ। ਨਾਲ ਹੁੰਦੇ ਬੰਦੇ ਰਲਾ ਵੀ ਵੱਢਦੇ ਆ ਬਾਹਰ, ਹਰੇਕ ਗੇੜੇ ਦਾ ਨਾਲ ਹੁੰਦੇ ਬਾਹਰ ਵੱਢ ਕੇ ਸਿੱਟਦੇ ਨੇ ਬੂਝੇ। ਨਹੀਂ ਇਹ ਆਪਾਂ ਨੂੰ ਖਰਾਬ ਕਰਨਗੇ, ਕਿਉਂਕਿ ਬੀ ਹਰਾ ਇਹਨੇ ਖਰਾਬ ਕਰਨਾ, ਇਸ ਕਰਕੇ ਨਾਲ ਹੁੰਦੇ ਵੱਢ ਵੱਢ ਸਿੱਟਦੇ ਨੇ। ਜਿਉਂ ਜਿਉਂ ਗੇੜਾ ਮਸ਼ੀਨ ਦਾ ਆਉਂਦਾ ਤੇ ਜਿਉਂ ਜਿਉਂ ਮਾਲ ਵੱਢ ਕੇ ਸਿੱਟਦੇ ਆ ਬਾਹਰ। ਦੂਸਰੀ ਜਾ ਰਹੀ ਹੈ ਇੱਧਰ ਨੂੰ ਟਰਾਲੀ। ਇੱਕ ਗਈ ਭਾਰ 21 ਫੁੱਟੀ ਤੇ 18 ਫੁੱਟੀ ਆ ਗਈ ਨਾਭੇ ਤੋਂ, ਤੇ ਟੂ ਵੀਲ ਟਰੈਕਟਰ 3630 ਆ ਵੀ 3630 ਉਹ ਟੀਸੀ ਕੱਟਤੀ ਆ, ਦੇਖੋ ਉੱਪਰ ਤੱਕ। ਲਾਡੀ ਬਾਈ ਚਲਾ ਰਿਹਾ ਹੁਣ, ਕਹਿੰਦਾ ਮੈਂ ਦੇਖਦਾ ਚਲਾ ਕੇ, ਜੱਸਾ ਨਾਲ ਆ। ਲਾਡੀ ਗਿਆ ਗੇੜਾ ਲਾਉਣ। ਹਾਂ, ਕੀ ਹੋ ਗਿਆ? ਇੰਨਾ ਕੁ ਰਹਿ ਗਿਆ ਪਲਾਟ, ਬੰਦੇ ਆ ਬੈਠੇ ਨੇ। ਲੈ ਲਿਆ ਕੰਮ ਗੇਟ 'ਤੇ ਵੀ।
ਸੋ ਆਹ ਗੱਠਿਆਂ ਦੀ ਟੈਂਕ ਬੰਦ ਹੋਇਆ, ਨਿਬੜ ਗਿਆ। ਇਹਦੀ ਤਾਂ ਜਮਾਂ ਹੀ ਤਹਿ ਵੱਜ ਗਈ, ਜਮਾਂ ਹੀ ਤਹਿ। ਦੇਖੋ, ਜਮਾਂ ਹੀ ਪ੍ਰੈਸ ਹੋਇਆ ਪਿਆ, ਐਨ ਧਰਤੀ ਨਾਲੇ ਲੱਗ ਗਿਆ ਮਿੰਟੋ ਮਿੰਟ ਹੀ। ਦੇਖੋ, ਪਹਿਲੇ ਲੋ ਦੇ ਵਿੱਚ ਹੌਲੀ ਹੌਲੀ ਮਸ਼ੀਨ ਚੱਲਦੀ ਆ, ਮਸਾਂ ਹੌਲੀ ਹੌਲੀ। ਗੂਲਾ ਬਹੁਤ ਲੱਗਦਾ, ਬਹੁਤ ਗੂਲਾ ਲੱਗਦਾ। ਆਹ ਦੋਏ ਬਾਹਰ ਖੜੇ ਨੇ। ਇਹਦੇ ਜਦੋਂ ਹਰੇਕ ਹੀ ਆਉਂਦਾ ਭੱਜ ਕੇ ਵੀ ਏਸੀ ਆ, ਉਹ ਪਰਲੀ ਤੇ ਗੱਡੀ ਆ, ਉਹ ਤਾਂ ਜਾਂਦੇ ਹੀ ਨਹੀਂ। ਆਹ ਦੋਏ ਖੜੇ ਨੇ ਬਾਹਰ, ਅਸੀਂ ਵੀ ਜਿੰਦਾ ਲਾਇਆ ਹੋਇਆ ਇਹਨਾਂ ਨੂੰ ਬਾਹਰੋਂ ਵੀ ਬਾਹਰੇ ਰਹੋ, ਅੰਦਰ ਮੈਂ ਕਿਹਾ ਮੈਂ ਵੀ ਨਹੀਂ ਆਉਣ ਦਿੰਦਾ। 26 ਵਾਲੇ ਪਲਾਟ ਆਪਣੇ ਓਕੇ ਆ ਰਿਪੋਰਟ, ਤੇ ਜਿੰਨੀ ਵੀ 1509 ਦੀ ਤੁਹਾਨੂੰ ਦਿਖਾਉਂਦੇ ਰਹੇ ਆ ਵੀ ਖੜੀ ਆ, ਦੇਖੋ ਸਾਰੀ ਉਹ ਲਿਟ ਗਈ, ਪ੍ਰੈਸ ਹੋਈ ਪਈ ਆ। ਉਹ ਪਰਲੇ ਪਲਾਟ ਵੀ ਦੇਖੋ ਸਾਹਮਣੇ ਵਾਲੇ, ਤੇ ਆਹ ਦੇਖੋ ਜਿਹੜੇ ਰਲੇ ਦੇ ਬੂਟੇ ਨੇ ਉਹ ਖੜੇ ਨੇ, ਦੂਏ ਪ੍ਰੈਸ। ਮੰਗਲੇ ਭਗਤੋ ਪਰੇ ਰਹੋ, ਪਰੇ ਰਹੋ। ਇਹ ਤਾਂ ਪਹਿਲਾਂ ਹੀ ਕੀੜੀ ਦੀ ਚਾਲ ਚੱਲਦੀਆਂ ਨੇ। ਆ ਲਓ ਕਰੋ ਚੈੱਕ ਤੋਰਾ। ਪ੍ਰੈਸ ਹੋਣ ਕਰਕੇ ਇੰਨਾ ਸ਼ੁਕਰ ਕਰੋ ਵੀ ਖੇਤ ਆਪਣੇ ਸੁੱਕੇ ਨੇ। ਸੁੱਕੇ ਖੇਤਾਂ ਕਰਕੇ ਪ੍ਰੋਬਲਮ ਥੋੜੀ ਜਿਹੀ ਘੱਟ ਆਉਂਦੀ ਹੈ। ਜੇ ਕਿਤੇ ਨਰਮ ਹੁੰਦੇ ਖੇਤ ਬਾਹਲੇ, ਫਿਰ ਪ੍ਰੋਬਲਮ ਬਹੁਤ ਆਉਣੀ ਸੀ। ਬਾਕੀ ਜੱਸਾ ਬਾਈ ਦੱਸੂਗਾ। ਹਾਂ, ਕਿਵੇਂ ਆ?
ਠੀਕ ਆ, ਵਧੀਆ। ਲਓ ਜੀ, ਸ਼ਾਹ ਜੀ ਲੱਗੇ ਹੋਏ ਨੇ ਚਲਾਉਣ ਹੁਣ।
ਕਿਵੇਂ ਚੱਲਦੀ ਆ ਮਸ਼ੀਨ?
ਇਹਨਾਂ ਦਾ ਦੇਖੋ ਕਿਉਂ ਬਾਹਰੋਂ ਹੀ ਸਲੂਟ ਮਾਰਦੇ ਨੇ, ਦੇਖਿਆ? ਹਾਂ, ਲਾਡੀ ਵੀ ਐਨ। ਮਸ਼ੀਨ ਵਧੀਆ ਚੱਲਦੀ ਆ, ਉਹ ਦੇਖੋ ਮੂਹਰੇ। ਠੀਕ ਆ, ਮਸ਼ੀਨ ਵਧੀਆ ਚੱਲਦੀ ਆ ਵਾ। ਕਿਉਂ ਤੋਰਾ ਤਾਂ ਹੈ ਨਹੀਂ, ਇੱਕ ਲੇਡੀ ਹੋਈ ਕਰਕੇ ਤੋਰਾ ਤਾਰਾ ਤਾਂ ਕਿੱਥੇ ਦੇ ਹੁੰਦਾ।
ਤੋਰੇ ਆਉਣੀ ਤਾਂ ਖੜੀ ਵਿੱਚ ਝੋਨੇ 'ਚ ਆਉਣਗੇ ਤੋਰੇ, ਡਿੱਗੇ ਵਿੱਚ ਤੋਰਾ ਨਹੀਂ ਆਉਣਾ, ਇਹ ਤਾਂ ਇੱਕ ਨੇ ਵੱਢਣੀ ਪੈਣੀ ਆ।
ਇਹਦਾ ਕਹਿੰਦਾ ਇੱਕ ਨੇ ਵੱਢਣੀ ਪੈਣੀ ਆ, ਡਿੱਗੇ ਹੋਏ ਚ ਤੋਰਾ ਨਹੀਂ ਆਉਣਾ।
ਖੜੇ ਝੋਨੇ ਦੇ ਵਿੱਚ ਤੋਰਾ ਆਉਂਦਾ ਹੁੰਦਾ ਮਸ਼ੀਨ ਦਾ ਵਧੀਆ। ਫੇਰ ਚੱਲੀ ਜਾਂਦੀ ਆ ਦੂਏ ਚ, ਤੀਏ ਚ ਵੀ ਚੱਲੀ ਜਾਊਗੇ ਜੇ ਸੁੱਕ ਗਈ। ਕਿਉਂ ਇਹ ਪੰਜ ਗੇਅਰਾਂ ਵਾਲੀ ਆ, ਨਹੀਂ ਦੂਏ ਚ ਤਾਂ ਚੱਲਣੀ ਉਹ ਹਾਈ ਚ।
ਉਹ ਵੀ ਉੱਪਰ ਉੱਪਰ ਦਾਣੇ ਦਾ ਉਹ ਫੜਨੇ ਹੁੰਦੇ ਨੇ ਨਾ,
ਛਿੱਟਾ ਛਿੱਟਾ ਫੜਨਾ।
ਛਿੱਟਾ ਛਿੱਟਾ ਫੜਨਾ ਹੁੰਦਾ, ਤਾਂ ਕਰਕੇ ਚੱਲੀ ਜਾਂਦੀ ਆ।
ਔਰ ਗਿਰੀ ਹੋਈ ਦਾ ਹੈ ਬੁਰਾ ਔਖਾ ਨਾ।
ਬਹੁਤ ਔਖਾ, ਬਹੁਤ।
ਆਹ ਲੈ
ਨਾਲ ਨਾਲ ਬੰਦੇ ਵੀ ਫਿਰਦੇ ਨੇ ਵੀ ਕੋਈ ਛਿੱਟਾ ਰਹਿ ਨਾ ਜਾਵੇ, ਬਹੁਤ ਮਿਹਨਤ ਕਰੀ ਆ।
ਅਰੇ ਗੂਲਾ ਇੰਨਾ ਲੱਗਦਾ ਲੈ। ਹੁਣ ਸਿੱਧਾ ਹੀ ਅੰਦਰ ਜਾਣਾ, ਉੜਕ ਦੇ ਮੈਂ। ਗਿਰੀ ਹੋਈ ਦੇਖੋ ਕਿਹੜੇ ਹਿਸਾਬ ਨਾਲ ਹੈ।
ਸੁਹਾਗਾ ਹੀ ਵੱਜ ਗਿਆ ਜਮਾਂ ਹੀ 2 ਦਿਨ ਚ।
ਜਿਵੇਂ ਕਹਿੰਦੇ ਸਿੱਟੀ ਹੁੰਦੀ ਆ। ਲੈ। ਆ ਦੇਖਿਓ ਰੀਲ ਦੇ ਹਾਲਤ, ਦੇਖਿਓ ਰੀਲ ਦੀ।
ਇਹਨੂੰ ਬਿਮਾਰੀ ਹੋ ਆ ਝੋਨੇ ਨੂੰ।
ਇਹ ਆਲੂ ਲਾਉਣ ਕਰਕੇ ਲਾ ਲੈਂਦੇ ਨੇ।
ਫਾਇਦਾ ਨਹੀਂ ਕੋਈ ਝੋਨੇ ਦਾ, ਆਪਾਂ ਦੇਖ
ਪਰ ਇਹਦਾ ਫਾਇਦਾ ਨਹੀਂ, ਦੂਈ ਨਾਲੋਂ ਵੀ ਘੱਟ, ਅਰੇ ਵਜਨ 'ਚ ਵੀ ਘਟ ਜਾਂਦੀ ਆ ਫਿਰ ਇਹ। ਲਓ ਜੀ, ਪਹੁੰਚ ਗਈਆਂ ਦੋਏ ਆਪਦੇ ਟਿਕਾਣਿਆਂ ਤੇ। ਜਿਵੇਂ ਰੇਲਵੇ ਸਟੇਸ਼ਨ ਤੇ ਟ੍ਰੇਨਾਂ ਜਾਂਦੀਆਂ ਨੇ ਜੰਕਸ਼ਨ ਤੇ, ਉੱਪਰ ਪਹੁੰਚ ਗਈਆਂ। ਆ ਦੇਖੋ, ਇੱਕ ਪਟੜੀ ਜਿਵੇਂ ਟਰੈਕ ਲੂਜ਼ ਹੋ ਗਿਆ, ਦੇ ਲਓ ਸਾਈਡ ਦੇਤੀ ਜਦੇ ਰੇਲਵੇ ਵਾਲਿਆਂ ਵਾਂਗ।
ਆਹ ਛਿੱਟੇ ਕਿਵੇਂ ਪਏ ਨੇ ਦੇਖੋ।
ਦੇਖੋ ਛਿੱਟੇ।
ਇੰਨਾ ਨੁਕਸਾਨ ਹੋ ਰਿਹਾ।
ਇਹ ਨਿਗਾਹ 'ਚ ਨਹੀਂ ਹੈਗਾ ਪਰ।
ਆਹ ਐਸਐਮਐਸ ਕਰਕੇ ਲੁਕ ਗਿਆ।
ਲੁਕ ਗਿਆ, ਨਿਗਾਹ 'ਚ ਨਹੀਂ ਹੈਗਾ।
ਨੁਕਸਾਨ ਤਾਂ ਨੁਕਸਾਨ ਆ।
ਨੁਕਸਾਨ ਤਾਂ ਬਹੁਤ ਹੈਗਾ ਹੀ ਆ। ਹੁਣ ਉਹ ਦੇਖੋ ਮੂਹਰੇ ਮਸ਼ੀਨ ਕੱਟ ਲਾਉਂਦੀ ਆ, ਜੇ ਕਿਤੇ ਖੜੀ ਹੁੰਦੀ ਕਿੰਨੀ ਵਧੀਆ ਮਤਲਬ ਲੱਗਣਾ ਸੀ। ਇੱਧਰ ਲਾਡੀ ਹੋਣਾਂ ਕਹਿੰਦੇ ਉਹ ਝੂਟੇ ਚੱਲਦੇ ਨੇ, ਕਹਿੰਦੇ ਝੂਟੇ ਮਾਟੇ ਲੈਣੇ ਨੇ। ਇਹਨਾਂ ਨੂੰ ਝੂਟੇ ਦੇਣ ਲੱਗੇ ਹੋਏ ਆ, ਦੇਖੋ।
ਕੱਢਣ ਲੱਗਿਆ 21 ਫੁੱਟੀ ਤੇ ਲਓ ਜੀ, ਟਰਾਲੀ ਕੱਢਣ।